100 ਏਕੜ ਦੇ ਹਿਸਾਬ ਨਾਲ ਦੇਖ ਲਓ ਫਿਰ ਪੈਸਾ ਕਿੰਨਾ ਬਣਨਾ ਜਨਾਬ, ਜਦੋਂ ਉਹਦੀ ਰਜਿਸਟਰੀ ਹੋਣੀ ਹੈ ਤੇ ਅਸਲ ਰਜਿਸਟਰੀ ਕਿੰਨੀ ਹੋਣੀ ਹੈ, ਬਾਕੀ ਪੈਸਾ ਉਹ ਕਿਹਦੀ ਜੇਬ 'ਚ ਜਾਣਾ, ਕਿਹਨੇ ਖਾਣਾ ਉਹ ਪੈਸਾ? ਸਰਕਾਰਾਂ ਦਾ ਕੰਮ ਕਮਿਸ਼ਨ ਲੈਣਾ, ਵਸੂਲੀ ਕਰਨਾ ਹੁੰਦਾ। ਤੁਸੀਂ ਪਿੰਡਾਂ ਦੀ ਮਦਦ ਕਰਨੀ ਹੈ ਕਿ ਉਹਨਾਂ ਤੋਂ ਖੋਹਣੇ ਆ ਪੈਸੇ? ਇਹ ਪੈਸਾ ਵਸੂਲੀ ਪੰਜਾਬ 'ਚ ਹੀ ਇਹਦੇ ਵਿੱਚੋਂ ਵੋਟਾਂ ਖਰੀਦ ਕੇ 2027 'ਚ ਦਾਖਲ ਹੋਣ ਦੀ ਤਿਆਰੀ। ਮੈਂ ਕਹਿੰਦਾ ਕੁਝ ਹੋਵੇ, BBMB ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਖੜ ਕੇ ਆਪਣੇ ਆਪ ਨੂੰ ਦੁੱਧ ਧੋਤਾ ਸਾਬਤ ਕਰ ਰਹੀ ਹੈ। ਇਹਨਾਂ ਨੇ ਜੀ ਜਾ ਕੇ ਅਦਾਲਤ 'ਚ ਕਿਹਾ ਕਿ ਜਦੋਂ ਜੀ ਹਰਿਆਣਾ BBMB ਤੋਂ ਪਾਣੀ ਮੰਗਦਾ ਸੀ, ਜੇ ਉਹ ਪਾਣੀ ਵੱਧ ਦੇ ਦਿੰਦੇ ਜੀ ਤਾਂ ਅੱਜ ਹੜ੍ਹਾਂ ਵਾਲੀ ਸਥਿਤੀ ਨਹੀਂ ਹੋਣੀ। ਮਤਲਬ ਕਮਾਲ ਹੈ। 8500 ਕਿਊਸਕ ਪਾਣੀ ਨੂੰ 15 ਦਿਨਾਂ ਦੇ ਆਧਾਰ ਤੇ ਤੁਸੀਂ ਇਹ ਮੁੱਦਾ ਬਣਾ ਰਹੇ ਹੋ। 4000 ਕਿਊਸਕ ਜਾ ਰਿਹਾ ਸੀ ਜਨਾਬ, ਉਸ 8500 ਜਿਹਦਾ ਤੁਸੀਂ ਅਦਾਲਤ 'ਚ ਗੱਲ ਕਰ ਰਹੇ ਹੋ। ਪੰਜਾਬ ਨੂੰ ਮੂਰਖ ਨਾ ਬਣਾਓ। BBMB ਆਪਣਾ ਪੱਲਾ ਬਚਾ ਰਹੀ ਹੈ। ਪੰਜਾਬ ਸਰਕਾਰ ਆਪਣਾ ਕੇਸ ਕੀ ਮਜ਼ਬੂਤੀ ਨਾਲ ਨਹੀਂ ਰੱਖ ਪਾ ਰਹੀ? 365 ਦਿਨਾਂ ਦੇ ਵਿੱਚੋਂ ਮੈਨੂੰ ਦੱਸ ਦਿਓ ਕਿ 300 ਦਿਨ ਵੀ ਦਰਿਆ ਪੂਰਨ ਰੂਪ 'ਚ ਵਗਦੇ ਹੋਣ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਸਰਕਾਰਾਂ ਦਾ ਕੰਮ ਪੈਸਾ ਵਸੂਲੀ ਹੁੰਦਾ ਹੈ, ਸਰਕਾਰਾਂ ਦਾ ਕੰਮ ਕਮਿਸ਼ਨ ਲੈਣਾ ਹੁੰਦਾ ਹੈ, ਸਰਕਾਰਾਂ ਦਾ ਕੰਮ ਪਿੰਡਾਂ, ਸ਼ਹਿਰਾਂ, ਕਸਬਿਆਂ ਨੂੰ ਗ੍ਰਾਂਟਾਂ ਦੇਣਾ ਹੁੰਦਾ ਕਿ ਉੱਥੋਂ ਦੀ ਆਮਦਨ ਦੇ ਵਿੱਚੋਂ ਪੈਸਾ ਵਸੂਲਣਾ ਹੁੰਦਾ। ਆਪਾਂ ਇਹ ਸਵਾਲ ਕਿਉਂ ਕਰ ਰਹੇ ਹਾਂ? ਪੰਜਾਬ ਸਰਕਾਰ ਨੇ ਕੈਬਨਿਟ ਦੇ ਵਿੱਚ ਇੱਕ ਫੈਸਲਾ ਕੀਤਾ। ਉਹ ਫੈਸਲਾ ਸਿੱਧਾ ਸਿੱਧਾ ਇਹ ਇਸ਼ਾਰਾ ਕਰਦਾ ਹੈ ਕਿ ਵੀ ਪਿੰਡਾਂ ਦੀ ਜੋ ਆਮਦਨ ਹੋਵੇ, ਜੋ ਜਾਇਦਾਦ ਹੋਵੇ, ਉਹਦੇ ਵਿੱਚੋਂ ਉਹਦੀ ਕਮਾਈ ਚੋਂ ਅਸੀਂ 50% ਖਾਵਾਂਗੇ ਹੀ ਖਾਵਾਂਗੇ। ਕਮਾਲ ਹੈ ਬਈ। ਬਕਾਇਦਾ ਤੌਰ ਤੇ ਡੀਸੀਆਂ ਨੂੰ ਹਦਾਇਤ ਹੋਈ ਹੈ ਕਿ ਵੀ ਜਿਹੜੇ ਪਿੰਡਾਂ ਦੀ ਸ਼ਾਮਲਾਟ ਜ਼ਮੀਨ ਜਾਂ ਕੋਈ ਨਿੱਜੀ ਜ਼ਮੀਨ ਕਿਸੇ ਪ੍ਰੋਜੈਕਟਾਂ 'ਚ ਆਈ ਹੋਈ ਹੈ, ਨਗਰ ਨਿਗਮ, ਨਗਰ ਕੌਂਸਲਾਂ ਦੀ ਕੋਈ ਜ਼ਮੀਨ ਕਿਸੇ ਪ੍ਰੋਜੈਕਟਾਂ ਹੇਠ ਆਈ ਹੋਈ ਹੈ, ਤਾਂ ਉਹਨਾਂ ਜ਼ਮੀਨਾਂ ਦੇ ਮੁੱਲ ਤਾਂ ਲੈ ਲਏ ਗਏ ਨੇ, ਪਰ ਉਹ ਜ਼ਮੀਨਾਂ ਨੂੰ ਕੋਈ ਰਾਹ ਜਾਂਦੇ ਸੀ, ਕੋਈ ਖਾਲੇ ਸੀ, ਕੋਈ ਖਾਲ ਸੀ, ਕੋਈ ਉਹਦੇ ਨਾਲ ਚੋਆ ਲੱਗਦਾ ਸੀ, ਹੈ ਨਾ, ਤੇ ਕੋਈ ਕੱਸੀ ਸੀ, ਕੋਈ ਜੋ ਵੀ ਉਹਦੇ ਸਾਂਝੀ ਥਾਂ ਜੋ ਆਉਂਦੀ ਹੈ ਜਿਹੜੀ ਨਗਰ ਨਿਗਮ, ਨਗਰ ਕੌਂਸਲ ਦੀ ਜਾਂ ਪਿੰਡ ਦੀ ਸ਼ਾਮਲਾਟ ਦੇ ਵਜੋਂ ਪੰਚਾਇਤ ਦੀ ਬਣਦੀ ਹੈ, ਉਹ ਉਹਦੇ ਪੈਸੇ ਨਹੀਂ ਆਪਾਂ ਵਸੂਲੇ, ਉਹ ਪੈਸੇ ਵਸੂਲੋ। ਚੰਗਾ ਉਦਮ ਲੱਗਦਾ ਦੇਖਣ ਨੂੰ, ਹੈ ਨਾ, ਕਿ ਚੰਗਾ ਉਪਰਾਲਾ ਵੀ ਜਿਹੜੇ ਕਲੋਨੀ ਵਾਲਿਆਂ ਨੇ, ਉਦਯੋਗ ਵਾਲਿਆਂ ਨੇ, ਫੈਕਟਰੀਆਂ ਵਾਲਿਆਂ ਨੇ ਜਾਂ ਜਿਹਨੇ ਵੀ ਉਹ ਜ਼ਮੀਨ ਲਈ ਕਿਸੇ ਵੀ ਕੰਮ ਲਈ, ਜੇ ਉਹਨੇ ਉਹ ਰਾਹ ਵੀ ਵਿੱਚੇ ਦੱਬ ਲਿਆ, ਹੈ ਨਾ, ਤਾਂ ਉਹਦਾ ਤਾਂ ਪੈਸੇ ਨਹੀਂ ਆਪਾਂ ਲਿਆ, ਕਿ ਉਹ ਪੈਸੇ ਲਓ। ਇੱਥੇ ਤੱਕ ਇਹ ਨੁਕਤਾ ਬੜਾ ਵਾਜਬ ਲੱਗਦਾ, ਪਰ ਨਾਲ ਹੀ ਸਰਕਾਰ ਦਾ ਫਰਮਾਨ ਹੈ ਕਿ ਉਸ ਦੇ ਰਾਹੀਂ ਜਿੰਨਾ ਪੈਸਾ ਆਊਗਾ ਉਹਦਾ 50% ਅਸੀਂ ਖਜ਼ਾਨੇ 'ਚ ਲੈ ਕੇ ਜਾਵਾਂਗੇ। ਖੇਲ ਇੱਥੋਂ ਸ਼ੁਰੂ ਹੁੰਦਾ। ਇਹ ਦੋਹਰਾ ਖੇਲ ਹੈ। ਇੱਕ ਖੇਲ ਇਹ ਕਿ ਜਿੰਨਾ ਇੱਕ ਨੰਬਰ 'ਚ ਪੈਸਾ ਆਊਗਾ ਉਹ ਸਰਕਾਰੀ ਖਜ਼ਾਨੇ 'ਚ ਜਾਊਗਾ, ਤੇ ਜਿੰਨਾ ਦੋ ਨੰਬਰ 'ਚ ਆਊਗਾ ਉਹ ਕਿਹਦੇ ਖਾਤੇ 'ਚ ਜਾਊਗਾ? ਸਵਾਲ ਇੱਥੇ ਹੈ। ਹੁਣ ਤੁਸੀਂ ਕਹੋਗੇ ਦੋ ਨੰਬਰ ਵਾਲਾ 'ਚ ਕੀ ਆ ਗਿਆ? ਬਿਲਕੁਲ ਜਨਾਬ, ਆਮ ਤੌਰ ਤੇ ਜਿਹੜੀਆਂ ਇਹ ਜ਼ਮੀਨਾਂ ਲਈਆਂ ਜਾਂਦੀਆਂ ਨੇ ਉਹ ਡੀਸੀ ਰੇਟ ਤੋਂ 2.5 ਗੁਣਾ 3 ਗੁਣਾ ਉੱਪਰ ਹੋ ਕੇ ਵਿਕਦੀਆਂ ਨੇ, ਪਰ ਰਜਿਸਟਰੀ ਕਰਾਉਣ ਲੱਗਿਆਂ ਉਹ ਫੀਸ ਬਚਾਉਣ ਦੇ ਚੱਕਰ 'ਚ ਡੀਸੀ ਰੇਟ ਦੇ ਨੇੜੇ ਤੇੜੇ ਜਾ ਕੇ ਹੀ ਰਜਿਸਟਰੀ ਹੁੰਦੀ ਆ, ਸਭ ਨੂੰ ਪਤਾ। ਫਿਰ ਜੇ ਰਜਿਸਟਰੀ ਉਹਦੇ ਨੇੜੇ ਤੇੜੇ ਹੁੰਦੀ ਆ ਪਰ ਕੁੱਲ ਕੀਮਤ ਉਹਦੇ ਨਾਲੋਂ ਕਿੰਨੇ 2.5 ਗੁਣਾ ਵੱਧ ਆ, ਤੇ ਫਿਰ ਉੱਪਰਲਾ ਪੈਸਾ ਬਲੈਕ ਮਨੀ। ਜੇ ਹੁਣ ਇਹ ਵੀ ਮਤਲਬ ਚੰਡੀਗੜ੍ਹ ਦੇ ਨਾਲ ਲੱਗਦਾ ਮੋਹਾਲੀ ਖੇਤਰ 'ਚ ਕਹਿੰਦੇ ਇੱਕ ਰਿਪੋਰਟ ਆ ਰਹੀ ਆ ਕਿ ਵੀ ਜਿਹੜੀਆਂ ਇਹ ਪਹੇ ਵਾਲੀਆਂ, ਰਾਹ ਜਾਂਦੇ ਵਾਲੀਆਂ, ਕੱਸੀਆਂ, ਨਾਲਿਆਂ, ਚੋਇਆਂ ਵਾਲੀਆਂ ਜ਼ਮੀਨਾਂ ਜਿਹੜੀਆਂ ਇਦਾਂ ਪ੍ਰੋਜੈਕਟਾਂ 'ਚ ਆ ਗਈਆਂ, ਖਾਸ ਕਰਕੇ ਇੱਥੇ ਤੱਕ ਕਲੋਨੀਆਂ ਹੀ ਉਸਰੀਆਂ ਨੇ, ਫਲੈਟ ਹੀ ਉਸਰੇ ਨੇ, ਪਲਾਟ ਇਕੱਠ ਹੋਏ ਨੇ, ਜਿਹੜੀਆਂ ਉਹਨਾਂ ਦੇ ਕਬਜ਼ੇ ਹੇਠ ਆ ਗਈਆਂ, ਕਹਿੰਦੇ ਉਹ 100 ਏਕੜ ਤੋਂ ਉੱਪਰ ਜ਼ਮੀਨ ਬਣਦੀ ਹੈ ਜੀ। ਤੇ ਹੁਣ 100 ਏਕੜ ਦੇ ਹਿਸਾਬ ਨਾਲ ਦੇਖ ਲਓ ਫਿਰ ਪੈਸਾ ਕਿੰਨਾ ਬਣਨਾ ਜਨਾਬ, ਜਦੋਂ ਉਹਦੀ ਰਜਿਸਟਰੀ ਹੋਣੀ ਹੈ ਤੇ ਅਸਲ ਰਜਿਸਟਰੀ ਕਿੰਨੀ ਹੋਣੀ ਹੈ, ਬਾਕੀ ਪੈਸਾ ਉਹ ਕਿਹਦੀ ਜੇਬ 'ਚ ਜਾਣਾ, ਕਿਹਨੇ ਖਾਣਾ ਉਹ ਪੈਸਾ? ਸਰਕਾਰਾਂ ਦਾ ਕੰਮ ਕਮਿਸ਼ਨ ਲੈਣਾ, ਵਸੂਲੀ ਕਰਨਾ ਹੁੰਦਾ। ਇਹ ਸਰਕਾਰ ਦੇ ਖਜ਼ਾਨੇ 'ਚ ਜਾਣ ਵਾਲਾ ਪੈਸਾ ਤਾਂ ਉਹ ਹੋਊਗਾ ਨਾ ਜਿੰਨਾ ਚੈੱਕ ਦੇ ਰੂਪ 'ਚ ਪਿੰਡ ਨੂੰ ਆ ਗਿਆ, ਤੁਸੀਂ ਉਹ 'ਚੋਂ 50% ਮੰਗ ਰਹੇ, ਜਦੋਂ ਕਿ ਉਹ ਵੀ ਬਿਲਕੁਲ ਗੈਰ ਕਾਨੂੰਨੀ ਹੈ, ਉਹ ਵਾਜਬ ਨਹੀਂ ਹੈ। ਤੁਸੀਂ ਪਿੰਡਾਂ ਦੀ ਮਦਦ ਕਰਨੀ ਹੈ ਕਿ ਉਹਨਾਂ ਤੋਂ ਖੋਹਣੇ ਆ ਪੈਸੇ? ਧਿਆਨ ਕਰੋ, ਜਦੋਂ ਇਹ ਹੜ੍ਹਾਂ ਵਾਲੇ ਨਾਂ ਦੇ ਉੱਤੇ ਪੈਸੇ ਇਕੱਠੇ ਕਰਨ ਤੁਰੇ ਤਾਂ ਇਹਨਾਂ ਨੇ ਪੰਜਾਬ ਦੀਆਂ 228 ਦੇ ਕਰੀਬ ਪੰਚਾਇਤਾਂ ਚੁਣੀਆਂ ਕਿ ਉਹ 288 ਦੇ ਕਰੀਬ ਪੰਚਾਇਤਾਂ ਚੁਣੀਆਂ ਕਿ ਉਹ ਪੰਚਾਇਤਾਂ ਨੇ ਜੀ ਜਿਨ੍ਹਾਂ ਦੀ ਜ਼ਮੀਨ ਕਿਸੇ ਪ੍ਰੋਜੈਕਟਾਂ ਹੇਠ ਆਈ ਹੋਈ ਆ, ਤੇ ਆਪਾਂ ਜੀ ਉਹਨਾਂ ਨੂੰ ਹਦਾਇਤ ਕੀਤੀ ਤੁਸੀਂ ਇਹ 'ਚ ਯੋਗਦਾਨ ਪਾਓ, ਉਸ ਜ਼ਮੀਨ ਦਾ ਜਿਹੜਾ ਪੈਸਾ ਤੁਹਾਡੇ ਕੋਲ ਆਇਆ ਪਿਆ ਉਹ 'ਚੋਂ 5% ਦਿਓ। ਬਈ ਪਹਿਲਾਂ ਹੀ ਤੁਸੀਂ ਪਿੰਡਾਂ ਤੋਂ 25-25%, 20-20% ਉਹਨਾਂ ਤੋਂ ਉਹਨਾਂ ਦੀ ਆਮਦਨ ਚੋਂ ਲਈ ਜਾਂਦੇ ਹੋ ਕਿ ਜੀ ਅਸੀਂ ਪੰਚਾਇਤ ਵਿਭਾਗ ਚਲਾਉਣਾ। ਤੇ ਮੈਂ ਤਦ ਵੀ ਸਵਾਲ ਕੀਤਾ ਸੀ, ਇਹ 5% ਨਹੀਂ ਬਣਦਾ ਲੈਣਾ ਤੁਹਾਡਾ, ਕਿਉਂਕਿ ਉਹ ਉਹਨਾਂ ਦੀ ਆਮਦਨ ਨਹੀਂ, ਉਹਨਾਂ ਦੀ ਜਾਇਦਾਦ ਦੇ ਵੱਟੇ ਮਿਲੇ ਹੋਏ ਪੈਸੇ ਨੇ, ਤੁਸੀਂ ਉਹ 5% ਨਹੀਂ ਲੈ ਸਕਦੇ। ਪਰ ਮੈਂ ਨਾਲ ਇਹ ਗੱਲ ਨੁਕਤਾ ਸਾਂਝਾ ਕੀਤਾ ਸੀ ਕਿ ਜੇ 5% ਲੈ ਗਏ ਫਿਰ ਇਹ ਰਾਹ ਖੁੱਲ੍ਹ ਗਿਆ। ਉਹਦੇ ਲਈ ਚਿੱਠੀਆਂ ਸ਼ੁਰੂ ਹੋ ਗਈਆਂ, ਇੱਕ ਦੋ ਪਿੰਡਾਂ ਨੇ ਮਤੇ ਵੀ ਪਾਏ, ਇੱਕ ਦੋ ਪਿੰਡ ਮੰਨ ਵੀ ਗਏ। ਤੇ ਹੁਣ ਹੱਦ ਇੱਥੇ ਤੱਕ ਆ ਗਈ ਕਿ ਚੱਕੋ ਜੀ, ਅਸੀਂ ਤਾਂ ਤੁਹਾਡੀਆਂ ਜ਼ਮੀਨਾਂ ਦੱਬੀਆਂ ਹੋਈਆਂ ਬਹਾਲ ਕਰਾ ਕੇ ਦਿੰਦੇ ਹਾਂ। ਕਰਾ ਕੇ ਦਿਓ ਜਨਾਬ, ਸਰਕਾਰ ਦਾ ਕੰਮ ਹੈ। ਤੁਸੀਂ ਇਸ ਪੰਜਾਬ ਦੀ ਸਰਕਾਰ ਹੋ, ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਹੈ, ਫਰਜ਼ ਬਣਦਾ ਹੈ। ਤੁਸੀਂ ਤਾਂ ਵੈਸੇ ਸ਼ਾਮਲਾਟਾਂ ਵੀ ਢੋਲ ਵਜਾ ਕੇ ਟਰੈਕਟਰ ਤੇ ਚੜ੍ਹ ਕੇ ਖਾਲੀ ਕਰਾਉਣ ਤੁਰੇ ਸੀ, ਉਹ ਵੀ ਸਾਰਾ ਕੁਝ ਹਵਾ ਹੋ ਗਿਆ। ਤੇ ਪਰ ਹੁਣ ਜੇ ਹੁਣ ਤੁਸੀਂ ਆਹ ਛਡਾਉਣ ਦੇ ਰਾਹ ਪਏ ਹੋ, ਤਾਂ ਉਹ ਪਿੰਡਾਂ ਨੂੰ, ਪੰਚਾਇਤਾਂ ਨੂੰ, ਨਗਰ ਨਿਗਮ ਨੂੰ ਉਸ ਖੇਤਰ ਦੀ ਜ਼ਮੀਨ ਦੇ ਹਵਾਲੇ ਨਾਲ ਆਮਦਨ ਆਉਣੀ ਹੈ, ਉਹਦੀ ਆਮਦਨ ਵੀ ਨਹੀਂ, ਉਹਦੀ ਜਾਇਦਾਦ ਦੇ ਬਦਲ ਦੇ ਵਿੱਚ ਉਹਦੇ ਕੋਲ ਰਾਸ਼ੀ ਆਉਣੀ ਆ। ਪਰ ਤੁਸੀਂ ਉਹ ਚੋਂ 50% ਮੰਗ ਰਹੇ ਹੋ। ਤੇ 50% ਉਹ ਹੈ ਜਿਹੜਾ ਜਿੰਨੀ ਰਜਿਸਟਰੀ ਹੋਣੀ ਹੈ, ਜਿੰਨਾ ਇੱਕ ਨੰਬਰ 'ਚ ਖਾਤੇ 'ਚ ਆਉਣਾ ਪੈਸਾ ਪੰਚਾਇਤ ਦੇ 'ਚ, ਉਹਦੇ 'ਚੋਂ 50%। ਤੇ ਜਿਹੜਾ ਬਿਨਾਂ ਉਹ ਤੋਂ ਲੈਣ ਦੇਣ ਹੋਣਾ ਬਲੈਕ ਮਨੀ 'ਚ, ਉਹ ਕਿਹਦੇ ਖਾਤੇ 'ਚ ਜਾਣਾ, ਇਹਦਾ ਹਿਸਾਬ ਕੌਣ ਦਊਗਾ? ਸਰਕਾਰ ਦਾ ਟੀਚਾ ਹੀ ਪੈਸਾ ਵਸੂਲੀ ਬਣ ਗਿਆ। ਪਹਿਲਾਂ ਇਹ ਲੈਂਡ ਪੂਲਿੰਗ ਲੈ ਕੇ ਆਏ, ਲੈਂਡ ਪੂਲਿੰਗ ਦੇ ਹਵਾਲੇ ਨਾਲ ਖੂਬ ਰੌਲਾ ਪਿਆ ਕਿ ਇਹਨਾਂ ਨੇ ਵੀ ਤਰੀਕਾ ਕਾਰ ਇਹ ਅਪਣਾ ਲਿਆ, ਇਹਦੇ ਨਾਲ ਇਹ ਪੈਸਾ ਇਕੱਠਾ ਕਰਨਾ ਚਾਹੁੰਦੇ ਨੇ, ਕਿਸਾਨ ਦੇ ਪੱਲੇ ਕੁਛ ਪੈਣਾ ਨਹੀਂ, ਜ਼ਮੀਨਾਂ ਵੀ ਚਲੀਆਂ ਜਾਣੀਆਂ ਨੇ, ਹੈ ਨਾ। ਤੇ ਇਹ ਉਹਦੇ ਵਿੱਚੋਂ ਫਿਰ 1100 ਰੁਪਏ ਵਾਲੇ ਫਾਰਮੂਲੇ ਰਾਹੀਂ ਆਪਣੀਆਂ ਵੋਟਾਂ ਪੱਕੀਆਂ ਕਰਨਾ ਚਾਹੁੰਦੇ ਨੇ ਤੇ ਕਈਆਂ ਦੀ ਬਲੈਕ ਮਨੀ ਇਹ ਚੋਂ ਵਾਈਟ ਹੋਣੀ ਹੈ। ਚਲੋ ਜੀ, ਪੰਜਾਬ 'ਚ ਇੱਕ ਮਾਹੌਲ ਬਣਿਆ, ਜ਼ਮੀਨਾਂ ਜਾਇਦਾਦਾਂ ਵਾਲਿਆਂ ਨੂੰ ਤਾਂ ਸਮਝ ਆਈ ਉਹ ਆਈ, ਜਿਨ੍ਹਾਂ ਦੀ ਨਹੀਂ ਸੀ ਉਹਨਾਂ ਨੂੰ ਵੀ ਸਮਝ ਆਈ ਕਿ ਪਿੰਡ ਉੱਜੜ ਜਾਣੇ। ਬੇਜ਼ਮੀਨੇ ਵੀ ਇਹਦੇ ਵਿਰੋਧ 'ਚ ਖੜੇ ਹੋਏ ਤੇ ਨਤੀਜਾ ਸਰਕਾਰ ਨੂੰ ਲੈਂਡ ਪੂਲਿੰਗ ਵਾਪਸ ਲੈਣੀ ਪਈ। ਫਿਰ ਇਹ ਕਹਿੰਦੇ ਜੀ ਅਸੀਂ ਪੰਜਾਬ ਦੇ ਲਈ ਪੈਸਾ ਇਕੱਠਾ ਕਰਨਾ, ਅਸੀਂ ਜੀ ਆਪਣੀਆਂ ਸਰਕਾਰੀ ਜਾਇਦਾਦਾਂ ਗਹਿਣੇ ਗਿਰਵੀ ਰੱਖਣੀਆਂ ਜੀ, ਉਹਦੇ ਲਈ ਕੁਛ ਨਾ ਕੁਛ ਤਾਂ ਹੋ ਵੀ ਗਿਆ। ਫਿਰ ਇਹ ਕਹਿੰਦੇ ਜੀ ਇੱਕ ਹੋਰ ਫਾਰਮੂਲਾ ਲਿਆਂਦਾ ਪੈਸਾ ਇਕੱਠਾ ਕਰਨ ਦਾ ਕਿ ਜੀ ਸ਼ਾਮਲਾਤਾਂ ਦੀ ਨਿਸ਼ਾਨਦੇਹੀ ਕਰੋ ਕਿੰਨੀਆਂ ਪਈਆਂ ਨੇ, ਆਪਾਂ ਉਹਨਾਂ ਨੂੰ ਲਾਈਏ ਬਿੱਲੇ, ਉਧਰ ਨੂੰ ਹੋ ਤੁਰੇ। ਫਿਰ ਇੱਕ ਆਵਾਜ਼ ਉੱਠੀ ਕਿ ਨਹੀਂ, ਪਿੰਡਾਂ ਨੂੰ ਜਾਗਰੂਕ ਹੋਣਾ ਪਊਗਾ, ਇਹ ਤਾਂ ਸਾਰਾ ਕੁਝ ਲੈ ਜਾਣਗੇ, ਪਿੰਡਾਂ ਦੀ ਆਮਦਨ ਦਾ ਸਰੋਤ ਜੇ ਉੱਜੜ ਗਿਆ। ਫਿਰ ਇਹ ਆ 5% ਵਾਲਾ ਆ ਗਿਆ ਜੀ। ਹੁਣ ਇਹ ਹੜ੍ਹਾਂ ਦੇ ਨਾਂ ਦੇ ਉੱਤੇ ਜਿਹੜੀ ਪੈਸਾ ਇਕੱਠਾ ਕਰਨੇ, ਉਹਦੇ ਤੇ ਸਵਾਲ ਖੜੇ ਨੇ ਕਿ ਉਹ ਸਰਕਾਰ ਦਾ ਉਪਰਾਲਾ ਹੈ ਕਿ ਪਾਰਟੀ ਦਾ ਉਪਰਾਲਾ ਹੈ। ਫੈਸਲਾ ਮੁੱਖ ਮੰਤਰੀ ਸਾਹਿਬ ਸੁਣਾਉਂਦੇ ਨੇ, ਫੋਨ ਦਿੱਲੀ ਵਾਲਿਆਂ ਦੇ ਫੀਲੇ ਕਰੀ ਜਾਂਦੇ ਨੇ ਲੋਕਾਂ ਨੂੰ, ਹੈ ਨਾ। ਤੇ ਪੈਸਾ ਚੈੱਕ 'ਚ ਕਿੰਨਾ ਆਉਂਦਾ, ਦੂਜੀ ਤਰ੍ਹਾਂ ਕਿੰਨਾ ਆਉਂਦਾ, ਕੀ ਇਹ 1100 ਰੁਪਏ ਦੇ ਦੇਣ ਦੇ ਵੱਟੇ ਲਈ ਇਕੱਠਾ ਕੀਤਾ ਜਾ ਰਿਹਾ ਹੈ ਜਾਂ ਚੋਣ ਲੜਨ ਲਈ ਇਕੱਠਾ ਕੀਤਾ ਜਾ ਰਿਹਾ, ਜਾਂ ਇਹ ਸਾਰਾ ਪੈਸਾ, ਚਾਹੇ ਉਹ 5% ਵਾਲਾ, ਚਾਹੇ ਉਹ 50% ਵਾਲਾ, ਚਾਹੇ ਉਹ ਹੜ੍ਹਾਂ ਦੇ ਨਾਂ ਦੇ ਉੱਤੇ ਹੈ, ਚਾਹੇ ਦੂਏ ਦੇ ਨਾਂ ਦੇ ਉੱਤੇ ਹੈ, ਕਿਉਂਕਿ ਜਿਹੜੇ ਆ ਰਹੇ ਨੇ ਉਹ ਸੀਐਮ ਰਿਲੀਫ ਫੰਡ 'ਚ ਨਹੀਂ ਆ ਰਿਹਾ ਪੈਸਾ, ਉਹ ਸਿੱਧਾ ਪੈਸਾ ਇੱਕ ਜੀ ਨਵੀਂ ਬਣਾ ਲਈ ਸੰਸਥਾ ਜੀ ਕਿ ਰੰਗਲਾ ਪੰਜਾਬ ਸੁਸਾਇਟੀ ਜੀ, ਉਹਦਾ ਕੋਈ ਲੇਖਾ ਦੇਖਾ ਨਹੀਂ ਤੁਸੀਂ ਚੈੱਕ ਕਰ ਸਕਦੇ, ਕੋਈ ਤੁਸੀਂ ਹਿਸਾਬ ਕਿਤਾਬ ਨਹੀਂ ਪੁੱਛ ਸਕਦੇ, ਕੋਈ ਤੁਸੀਂ ਉਹਨਾਂ ਤੋਂ ਜਾਣਕਾਰੀ ਲੈ ਸਕਦੇ। ਸੋ ਕੁੱਲ ਮਿਲਾ ਕੇ ਸਿੱਧਾ ਪੈਸਾ ਵਸੂਲਣਾ, ਇਕੱਠਾ ਕਰਨਾ, ਤੇ ਇਹਦੇ ਨਾਲ ਫਿਰ ਪੰਜਾਬ 'ਚ ਚਰਚਾ ਤੁਰ ਪਈ ਕਿ ਭਾਈ ਇਹ ਪੈਸਾ ਵਸੂਲ ਕੇ, ਪੈਸਾ ਨਿਚੋੜ ਕੇ, ਲੋਕਾਂ ਦੀਆਂ ਜੇਬਾਂ ਕੱਟ ਕੇ, ਪਿੰਡਾਂ ਦੇ ਖਿੱਸੇ ਖਾਲੀ ਕਰਕੇ, ਹੈ ਨਾ, ਇਹ ਖਜ਼ਾਨਾ ਭਰਨਗੇ ਜਾਂ ਆਪਣੇ ਬੋਝੇ ਭਰਨਗੇ? ਤੇ ਜੇ ਬੋਝੇ ਭਰਨਗੇ, ਕੀ ਉਹ ਵੋਟਾਂ ਖਰੀਦਣ ਲਈ ਖਰਚਣਗੇ ਕਿ ਇਹਨਾਂ ਨੂੰ ਲੱਗਦਾ ਕਿ ਸਾਡਾ ਤੰਬੂ ਪੱਟਿਆ ਜਾਣਾ, ਇਸ ਲਈ ਆਪਾਂ ਸਾਰਾ ਕੁਝ ਸਮੇਟ ਕੇ ਇੱਥੋਂ ਲੰਘਦੇ ਬਣੀਏ, ਕੀ ਇੱਥੋਂ ਤੁਰਦੇ ਬਣਨਗੇ? ਇਹ ਸਵਾਲ ਖੜਾ ਹੋ ਗਿਆ। ਸੋ ਕੀ ਇਹ ਪੈਸਾ ਵਸੂਲੀ ਕਰਕੇ ਫਰਾਰ ਹੋਣ ਦੀ ਤਿਆਰੀ ਤਾਂ ਨਹੀਂ, ਜਾਂ ਇਹ ਪੈਸਾ ਵਸੂਲੀ ਪੰਜਾਬ 'ਚ ਹੀ ਇਹਦੇ ਵਿੱਚੋਂ ਵੋਟਾਂ ਖਰੀਦ ਕੇ 2027 'ਚ ਦਾਖਲ ਹੋਣ ਦੀ ਤਿਆਰੀ? ਮੈਂ ਕਹਿੰਦਾ ਕੁਝ ਹੋਵੇ, ਪਰ ਇਹ ਕਿਹਨੇ ਹੱਕ ਦਿੱਤਾ ਕਿ ਸਰਕਾਰਾਂ ਦਲਾਲਗਿਰੀ ਕਰਨ, ਸਰਕਾਰਾਂ ਕਮਿਸ਼ਨਗਿਰੀ ਕਰਨ? ਇਹ ਸਰਕਾਰਾਂ ਦਾ ਕੰਮ ਨਹੀਂ ਜਨਾਬ। ਸਰਕਾਰਾਂ ਦਾ ਕੰਮ ਢਾਂਚਾ ਖੜਾ ਕਰਨਾ ਹੁੰਦਾ ਹੈ, ਨਾ ਕਿ ਇਸ ਨੂੰ ਢਹਿ ਢੇਰੀ ਕਰਨਾ। ਰਾਜ ਸਭਾ ਦੀ ਟਿਕਟ ਵਿਕੇਗੀ? ਰਾਜ ਸਭਾ ਦੀ ਸੀਟ ਦੀ ਬੋਲੀ ਲੱਗੇਗੀ? ਰਾਜ ਸਭਾ ਦੀ ਸੀਟ ਇਸ ਵਾਰ ਵੀ ਕੋਈ ਉਦਯੋਗਿਕ ਲੈ ਜਾਏਗਾ, ਕੋਈ ਵਪਾਰੀ ਲੈ ਜਾਏਗਾ, ਜਿਸ ਦਾ ਕੰਮ ਹੀ ਵਪਾਰ ਕਰਨਾ ਉਹਨੂੰ ਮਿਲ ਜੂਗੀ? ਇਹ ਰਾਜ ਸਭਾ ਦੀ ਚੋਣ ਇਸ ਵਾਰ ਕੋਈ ਦਿੱਲੀ ਵਾਲਾ ਲੜੂਗਾ? ਐਤਕੀਂ ਫੇਰ ਕਿਸੇ ਬਾਹਰੀ ਨੂੰ ਟਿਕਟ ਦੇ ਦੇਣਗੇ? ਇਸ ਵਾਰ ਰਾਜ ਸਭਾ ਕਿਤੇ kejriwal ਨੇ ਤਾਂ ਨਹੀਂ ਜਾਣਾ? ਕਿਤੇ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਨੂੰ ਤਾਂ ਨਹੀਂ ਭੇਜ ਦੇਣਗੇ? ਇਹ ਸਾਰੇ ਸਵਾਲ ਜਿੱਦਾਂ ਹੀ ਰਾਜ ਸਭਾ ਦੀ ਚੋਣ ਦਾ ਐਲਾਨ ਹੋਇਆ, ਪੰਜਾਬ ਦੀ ਫਿਜ਼ਾ 'ਚ ਤੈਰ ਗਏ। ਸੱਥਾਂ 'ਚ, ਬੱਸਾਂ 'ਚ, ਘਰਾਂ 'ਚ, ਮੀਡੀਆ ਦੇ ਦਫ਼ਤਰਾਂ 'ਚ, ਸਿਆਸੀ ਗਲਿਆਰਿਆਂ 'ਚ, aamadmiparty ਦੇ ਆਪਣੇ ਘਰੇ ਚਰਚਾ ਜ਼ੋਰ ਫੜ ਗਈ ਕਿ ਕੌਣ ਜਾਏਗਾ ਰਾਜ ਸਭਾ। ਜੇਕਰ ਤੁਸੀਂ ਗਿਣਤੀ ਨੂੰ ਜਾਓ, ਮਤਲਬ 94 ਐਮਐਲਏ ਨੇ aamadmiparty ਕੋਲ, ਜੇ ਕੋਈ ਬਹੁਤ ਵੱਡੇ ਪੱਧਰ ਤੇ ਜੋੜ ਤੋੜ ਨਹੀਂ ਹੁੰਦਾ, ਹੈ ਨਾ, ਤਾਂ ਰਤਾ ਵੀ ਕੋਈ ਸੰਭਾਵਨਾ ਨਹੀਂ ਕਿ ਕੋਈ ਹੋਰ ਪਾਰਟੀ ਉਮੀਦਵਾਰ ਖੜਾ ਕਰੇ। ਇਕਲੌਤੀ ਪਾਰਟੀ aamadmiparty ਆਪਣਾ ਉਮੀਦਵਾਰ ਖੜਾ ਕਰੇਗੀ ਔਰ ਬਿਨਾਂ ਮੁਕਾਬਲਾ ਜਿੱਤ ਜਾਏਗਾ। ਮਤਲਬ ਮੈਂ ਕਹਿ ਰਿਹਾ ਕਿ 99.9% ਤਾਂ ਇਹ ਹੈ ਕਿ aamadmiparty ਦਾ ਐਮਐਲਏ ਰਾਜ ਸਭਾ ਜਾਣਾ ਮਤਲਬ ਬਹੁਤ ਮਾੜਾ ਜਿਹਾ ਕਿਤੇ ਹੈ ਕਿ ਜੇ ਕੋਈ ਇਹੋ ਜਿਹੀ ਕੋਸ਼ਿਸ਼ ਹੋ ਜਾਵੇ, ਅੱਵਲ ਕੋਈ ਉਮੀਦਵਾਰ ਨਹੀਂ ਖੜਾ ਕਰੂਗਾ। ਫਿਰ ਜੇ ਇੰਨਾ ਸਪਸ਼ਟ ਹੈ ਕਿ ਆਪਾਂ ਹੀ ਜਾ ਸਕਦੇ ਹਾਂ, ਆਪਾਂ ਹੀ ਜਾਣਾ ਹੈ, ਫਿਰ ਕੀ kejriwal, ਮਨੀਸ਼ ਸਿਸੋਦੀਆ ਆਪਣੇ ਨਾਮ ਪੇਸ਼ ਕਰਨਗੇ? ਪਰ ਜਿਹੋ ਜਿਹਾ ਪੰਜਾਬ ਦੇ ਵਿੱਚ aamadmiparty ਦੇ ਖਿਲਾਫ ਲੋਕਾਂ ਦੇ ਅੰਦਰ ਰੋਸਾ ਪਨਪ ਰਿਹਾ ਹੈ, ਜਦੋਂ ਕਿ ਦੂਜੀਆਂ ਪਾਰਟੀਆਂ ਵੀ ਅਜੇ ਪਰਵਾਨ ਨਹੀਂ ਚੜ੍ਹ ਰਹੀਆਂ, ਉਹਦੇ ਬਾਵਜੂਦ ਵੀ ਜਿਸ ਨੂੰ ਇੰਨਾ ਹੁੰਗਾਰਾ ਮਿਲਿਆ, ਇੰਨਾ ਹੁਲਾਰਾ ਮਿਲਿਆ, ਉਸ ਦੇ ਪ੍ਰਤੀ ਲੋਕਾਂ ਦੇ ਮਨਾਂ 'ਚ ਰੋਸਾ ਪਨਪਣ ਲੱਗਿਆ, ਖਾਸ ਕਰਕੇ ਦਿੱਲੀ ਵਾਲੀ ਟੀਮ, ਦਿੱਲੀ ਵਾਲੀ ਲੀਡਰਸ਼ਿਪ ਦੇ ਖਿਲਾਫ। ਅਜਿਹੇ 'ਚ ਕੀ ਇਹਨਾਂ ਦੀ high command Kejriwal and party ਇਹ ਫੈਸਲਾ ਕਰ ਸਕਦੇ ਨੇ ਕਿ ਜੀ ਆਪਾਂ ਕਿਸੇ ਬਾਹਰੀ ਨੂੰ ਭੇਜ ਦਈਏ? ਪਹਿਲਾਂ ਤਾਂ kejriwal ਦਾ ਆਪਣਾ ਨਾਮ ਖੂਬ ਚੱਲਦਾ ਜੀ ਕਿ ਉਹ ਜਾਣ ਦਾ ਇੱਛੁਕ ਹੈ ਜੀ, ਸੱਤਾ ਤੋਂ ਬਾਹਰ ਰਹਿ ਕੇ ਔਖਾ ਹੈ ਜੀ, ਉਹ ਪੱਕੀ ਕੋਠੀ ਭਾਲਦਾ ਜੀ, ਗੱਡੀਆਂ ਗੁੱਡੀਆਂ ਪੱਕੀਆਂ ਭਾਲਦਾ ਜੀ, ਸਾਰਾ ਕੁਛ। ਵੈਸਾ ਹੁਣ ਵੀ ਪੰਜਾਬ 'ਚ ਹੀ ਸਾਰਾ ਕੁਛ ਮਿਲਿਆ, ਦਿੱਲੀ 'ਚ ਵੀ ਕੋਠੀ ਪੰਜਾਬ ਦੇ ਰਾਜ ਸਭਾ ਵਾਲੀ ਕਬਜ਼ਾਈ ਹੈ, ਚੰਡੀਗੜ੍ਹ 'ਚ ਵੀ ਕਬਜ਼ਾ ਕੀਤਾ, ਪੁਲਿਸ ਤੰਤਰ ਵੀ ਮਿਲਿਆ, ਸਿਕਿਉਰਿਟੀ ਵੀ ਸੀਐਮ ਵਾਲੀ ਮਿਲੀ ਹੈ, ਸਾਰਾ ਕੁਛ ਹੈ, ਪਰ ਫਿਰ ਵੀ ਇੱਕ ਅਧਿਕਾਰਤ ਮੋਹਰ ਲੱਗਦੀ ਹੈ। ਫਿਰ ਜੇ ਉਹ ਨਹੀਂ, ਕਿਉਂਕਿ kejriwal ਹੋਰਾਂ ਨੇ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਦੇ ਨਤੀਜਿਆਂ ਦੌਰਾਨ ਕਹਿਤਾ ਸੀ, ਸੰਜੀਵ ਅਰੋੜਾ ਜਦੋਂ ਐਮਐਲਏ ਬਣਿਆ, ਕਿ ਮੈਂ ਨਹੀਂ ਜਾ ਰਿਹਾ, ਤੇ ਜੇ ਉਹ ਨਹੀਂ ਜਾ ਰਹੇ ਫਿਰ ਜੀ ਮਨੀਸ਼ ਸਿਸੋਦੀਆ ਜਾਂ ਸਤਿੰਦਰ ਜੈਨ ਜਾਂ ਇਹਨਾਂ ਤੋਂ ਬਿਨਾਂ ਵੀ ਕੋਈ ਬਾਹਰੀ ਹੋ ਸਕਦਾ। ਪਰ ਸਵਾਲ ਤਾਂ ਇਹ ਹੈ ਕਿ ਜੇ ਪਾਰਟੀ ਨੂੰ ਉਮੀਦਵਾਰ ਤੈਅ ਕਰਨ ਦਾ ਅਧਿਕਾਰ ਹੈ, ਫਿਰ ਉਹਦੇ ਵਿੱਚ ਪੰਜਾਬ 'ਚ ਬੋਲੀ ਲੱਗਣ ਦੀ ਚਰਚਾ ਕਿਉਂ ਹੈ? ਕੀ ਪਹਿਲੀਆਂ ਰਾਜ ਸਭਾ ਦੀਆਂ ਟਿਕਟਾਂ ਵਿਕੀਆਂ? ਕੀ ਬਾਕੀ ਪਾਰਟੀਆਂ ਵੀ ਇਦਾਂ ਕਰਦੀਆਂ ਰਹੀਆਂ? ਬਿਲਕੁਲ, ਇੱਕਾ ਦੁੱਕਾ ਉਮੀਦਵਾਰ ਹਰ ਪਾਰਟੀ ਇਦਾਂ ਐਡਜਸਟ ਕਰਦੀ ਰਹੀ ਹੈ। ਰਵਨੀਤ ਬਿੱਟੂ ਪੰਜਾਬ 'ਚੋਂ ਹਾਰ ਗਿਆ ਤੇ ਬਾਹਰੋਂ ਜਾ ਕੇ ਅਗਲੇ ਨੇ ਰਾਜ ਸਭਾ ਬਣਾ ਕੇ ਲੈ ਗਏ। ਇਹ ਹੁੰਦਾ ਹੈ, ਪਰ ਉਹ ਕਿਤੇ ਨਾ ਕਿਤੇ ਰਾਜਨੀਤਿਕ ਐਡਜਸਟਮੈਂਟ ਜਾਂ ਕਿਸੇ ਇੱਕ ਅੱਧੇ ਬੰਦੇ ਨੂੰ ਇਦਾਂ ਸੈਟਿੰਗ ਕਰਨ ਦੀ ਕੋਸ਼ਿਸ਼। ਪਰ ਇਸ ਵਾਰ ਜਿਹੜੇ 7 ਰਾਜ ਸਭਾ ਮੈਂਬਰ ਗਏ, ਉਹਨਾਂ ਚੋਂ ਦੱਸ ਦਿਓ ਜੀ 2 ਤਾਂ ਬਾਹਰੀ ਸੀ, ਪਿੱਛੇ ਬਚੇ 5। ਪੰਜਾਂ ਚੋਂ ਇੱਕ ਕਹਿੰਦੇ ਮੁੱਖ ਮੰਤਰੀ bhagwantmann ਦੀ ਪਸੰਦ ਸੀ ਕਿ ਕੋਈ ਤਾਂ ਭੇਜ ਲਓ ਜੀ ਇਦਾਂ ਦਾ ਮਾੜੀ ਮੋਟੀ ਗੱਲ ਕਰਨ ਜੋਗਾ, ਤਾਂ ਸੰਤ ਬਲਬੀਰ ਸਿੰਘ ਸੀਂਚੇਵਾਲ, ਤਿੰਨੇ ਹੋ ਗਏ। ਬਾਕੀ ਜਿਹੜੇ 4 ਗਏ ਉਹਨਾਂ ਬਾਰੇ ਖੂਬ ਚਰਚਾ ਹੋਈ ਪੰਜਾਬ 'ਚ ਕਿ ਤਾਂ ਬਈ ਵੇਚਤੀਆਂ ਸੀਟਾਂ। ਹੁਣ ਚਾਹੇ ਅਗਲਾ ਮੰਨੇ ਚਾਹੇ ਨਾ ਮੰਨੇ, ਚਾਹੇ ਅਗਲਾ ਉਲਟਾ ਕਹੇ ਕਿ ਸਾਡੇ ਤੇ ਗਲਤ ਪ੍ਰਚਾਰ ਕੀਤਾ ਜਾ ਰਿਹਾ, ਪਰ ਪੰਜਾਬ 'ਚ ਬਣ ਗਿਆ, ਇਹ ਧਾਰਨਾ ਬਣ ਗਈ ਕਿ ਸੀਟਾਂ ਵਿਕੀਆਂ ਨੇ ਜੀ। ਹੁਣ ਰਾਜ ਸਭਾ ਦਾ ਮੈਂਬਰ ਪੂਰੇ ਸੂਬੇ ਦੀ ਨੁਮਾਇੰਦਗੀ ਕਰਦਾ ਹੈ, ਰਾਜ। ਲੋਕ ਸਭਾ ਦਾ ਮੈਂਬਰ ਇੱਕ ਖੇਤਰ ਦੇ ਲੋਕਾਂ ਦਾ ਨੁਮਾਇੰਦਾ ਹੈ। ਪੰਜਾਬ ਦੇ ਵਿੱਚ 9 ਵਿਧਾਨ ਸਭਾ ਹਲਕਿਆਂ ਨੂੰ ਮਿਲਾ ਕੇ ਇੱਕ ਲੋਕ ਸਭਾ ਹਲਕਾ ਬਣਦਾ, ਮਤਲਬ 9 ਵਿਧਾਨ ਸਭਾ ਦੇ ਹਲਕਿਆਂ ਦੇ ਜਿੰਨੇ ਵਾਸੀ ਨੇ ਉਹਨਿਆਂ ਦਾ ਨੁਮਾਇੰਦਾ। ਪਰ ਰਾਜ ਸਭਾ ਮੈਂਬਰ ਪੂਰੇ ਪੰਜਾਬ ਦੀ ਨੁਮਾਇੰਦਗੀ ਕਰਦਾ, ਪੂਰੇ ਸੂਬੇ ਦੀ ਨੁਮਾਇੰਦਗੀ ਕਰਦਾ। ਸੋ 7 ਦੇ 7 ਮੈਂਬਰ ਪੂਰੇ ਪੰਜਾਬ 'ਚ ਕਿਤੇ ਵੀ ਆਪਣਾ ਅਧਿਕਾਰਤ ਫੰਡ, ਅਧਿਕਾਰਤ ਕੋਟੇ 'ਚੋਂ ਅਦਾਇਗੀ ਕਰ ਸਕਦੇ ਨੇ, ਦੇ ਸਕਦੇ ਨੇ। ਇਹਦਾ ਮਤਲਬ ਤੁਸੀਂ ਉੱਥੇ ਜਾ ਕੇ ਸੂਬੇ ਦੀ ਪਹਿਰੇਦਾਰੀ ਕਰਨੀ ਹੈ, ਸੂਬੇ ਦਾ ਪੱਖ ਰੱਖਣਾ ਹੈ, ਸੂਬੇ ਦਾ ਤਰਕ ਰੱਖਣਾ ਹੈ, ਸੂਬੇ ਦੇ ਹਵਾਲੇ ਨਾਲ ਗੱਲ ਕਰਨੀ ਹੈ। ਪਰ ਉਹਦੇ ਲਈ ਸੂਬੇ ਦੇ ਮੁੱਦਿਆਂ ਦੀ ਜਾਣਕਾਰੀ, ਸੂਬੇ ਦੀ ਧਰਾਤਲ ਦੀ ਸਮਝ, ਉਸ ਨੂੰ ਬਿਆਨ ਕਰਨ ਦਾ ਤਰੀਕਾ, ਉਹ ਗਿਆਨ ਦਾ ਪੱਧਰ ਫਿਰ ਝਾਤ ਮਾਰ ਕੇ ਦੇਖ ਲਓ, ਜੇ ਤੁਹਾਨੂੰ ਪੰਜਾਂ ਸੱਤਾਂ ਚੋਂ ਕੋਈ ਲੱਭਦਾ ਇਹੋ ਜਿਹਾ ਕਿ ਜਿਹਨੂੰ ਇਸ ਤਰ੍ਹਾਂ ਦਾ ਹੋਵੇ ਕਿ ਹਾਂ ਵੀ, ਫਿਰ ਕੀ ਐਤਕੀਂ ਉਹ ਪੈਮਾਨਾ ਲਾਗੂ ਹੋਊਗਾ? ਇਸ ਵਾਰ ਅਜਿਹਾ ਤਰੀਕਾ ਅਪਣਾਇਆ ਜਾਊਗਾ ਕਿ ਅਸੀਂ ਉਸ ਬੰਦੇ ਨੂੰ ਚੁਣ ਕੇ ਭੇਜੀਏ ਉਮੀਦਵਾਰ ਵਜੋਂ ਜਿਹੜਾ ਐਮਪੀ ਬਣ ਕੇ ਉੱਥੇ ਰਾਜ ਸਭਾ ਮੈਂਬਰ ਬਣ ਕੇ ਜਾਵੇ ਤੇ ਪੰਜਾਬ ਦਾ ਚਿਹਰਾ ਮੋਹਰਾ ਬਣੇ? ਮੈਂ ਕਹਿੰਦਾ aamadmiparty ਦੇ ਕੋਲ ਵੀ ਕਿੰਨੇ ਅਜਿਹੇ ਚਿਹਰੇ ਹੈਗੇ ਜਿਹੜੇ ਪੰਜਾਬ ਨੂੰ ਬੜੀ ਗੰਭੀਰਤਾ ਨਾਲ ਸਮਝਦੇ ਨੇ ਤੇ ਅੱਜ ਕੱਲ੍ਹ ਖੁੱਡੇ ਲਾਈਨ ਲੱਗੇ ਨੇ, ਉਹਨਾਂ ਚੋਂ ਭੇਜੋ ਨਾ ਆਪਣੇ ਵਰਕਰਾਂ ਚੋਂ। ਹੁਣ ਚਰਚਾ ਤਾਂ ਹੈਗੀ ਹੈ ਜੀ ਕਿ ਸੀਟ ਵਿਕੂਗੀ ਜਾਂ ਕੀ ਹੋਊਗੀ। 24 ਅਕਤੂਬਰ ਨੂੰ ਚੋਣ ਹੈ, ਉਹ ਤੋਂ ਪਹਿਲਾਂ ਨਾਮਜ਼ਦਗੀ ਦੀ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ। ਇਸ ਲਈ ਆਉਂਦੇ ਚੰਦ ਦਿਨਾਂ 'ਚ ਉਮੀਦਵਾਰ ਤਾਂ ਤੈਅ ਕਰਨਾ ਪੈਣਾ, ਉਹਦੇ ਨਾਲ ਇਹ ਸਪਸ਼ਟ ਹੋ ਜਾਣਾ ਕਿ ਕਿੱਧਰ ਨੂੰ ਖੇਡ ਜਾਂਦੀ ਹੈ। ਚਲੋ, ਖੇਡ ਤਾਂ ਪੰਜਾਬ ਦੇ ਲਈ ਹੋਰ ਖੜ੍ਹੀ ਹੋ ਗਈ ਹੈ। BBMB ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਖੜ੍ਹ ਕੇ ਆਪਣੇ ਆਪ ਨੂੰ ਦੁੱਧ ਧੋਤਾ ਸਾਬਤ ਕਰ ਰਹੀ ਹੈ, ਕਿਉਂਕਿ ਪਿਛਲੇ ਦਿਨੀਂ BBMB ਨੇ ਪ੍ਰੈਸ ਕਾਨਫਰੰਸ 'ਚ ਜਿਹੋ ਜਿਹਾ ਬਿਆਨ ਦਿੱਤਾ, ਉਹਦੇ ਵਿੱਚ ਉਹ ਘਿਰ ਵੀ ਰਹੀ ਸੀ। ਉਹਨੇ ਇਹ ਕਹਿ ਕੇ ਤਾਂ ਸਾਰਤਾ ਕਿ ਜੀ ਅਸੀਂ ਜਿੰਨਾ ਪਾਣੀ ਛੱਡਦੇ ਹਾਂ ਤੁਹਾਡੀਆਂ ਸਰਕਾਰਾਂ ਨੂੰ ਦੱਸ ਕੇ ਛੱਡਦੇ ਹਾਂ ਜੀ, ਪਰ ਜੀ ਮਤਲਬ ਕਿ ਸਾਡਾ ਕਸੂਰ ਨਹੀਂ। ਜਦੋਂ ਕਿ ਉਹ ਘਿਰ ਰਿਹਾ ਸੀ ਕਿ ਕੀ BBMB ਸਹੀ ਕੰਟਰੋਲ ਨਹੀਂ ਕਰ ਸਕੀ, ਖਾਸ ਕਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਵੱਲ ਰਾਵੀ ਬਿਆਸ ਵਾਲਾ ਫਾਰਮੂਲਾ ਇਹ ਤੋਂ ਵੱਖਰਾ, ਪਰ ਇਸੇ ਫਾਰਮੂਲੇ ਦੇ ਆਧਾਰ ਤੇ ਇਹਨਾਂ ਨੇ ਜੀ ਜਾ ਕੇ ਅਦਾਲਤ 'ਚ ਕਿਹਾ ਕਿ ਜਦੋਂ ਜੀ ਹਰਿਆਣਾ BBMB ਤੋਂ ਪਾਣੀ ਮੰਗਦਾ ਸੀ, ਜੇ ਉਹ ਪਾਣੀ ਵੱਧ ਦੇ ਦਿੰਦੇ ਜੀ ਤਾਂ ਅੱਜ ਹੜ੍ਹਾਂ ਵਾਲੀ ਸਥਿਤੀ ਨਹੀਂ ਹੋਣੀ ਸੀ। ਮਤਲਬ ਕਮਾਲ ਹੈ ਬਈ, 8500 ਕਿਊਸਕ ਪਾਣੀ ਨੂੰ 15 ਦਿਨਾਂ ਦੇ ਆਧਾਰ ਤੇ ਤੁਸੀਂ ਇਹ ਮੁੱਦਾ ਬਣਾ ਰਹੇ ਹੋ ਕਿ ਜੀ ਉਹ 15 ਦਿਨਾਂ ਦਾ ਲੌਕਿੰਗ ਪੀਰੀਅਡ ਸੀ, ਜਿਹਨਾਂ ਦਿਨਾਂ 'ਚ ਮੁੱਖ ਮੰਤਰੀ bhagwantmann ਦੇ ਨੰਗਲ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਨੰਗਲ ਟੈਂਟ ਲਾ ਪ੍ਰਦਰਸ਼ਨ ਕਰਕੇ ਮੈਂ ਨਹੀਂ ਇੱਕ ਬੂੰਦ ਜਾਣ ਦਿੰਦਾ। 4000 ਕਿਊਸਕ ਜਾ ਰਿਹਾ ਸੀ ਜਨਾਬ ਉਸ 8500 ਜਿਹਦਾ ਤੁਸੀਂ ਅਦਾਲਤ 'ਚ ਗੱਲ ਕਰ ਰਹੇ ਹੋ। ਪੰਜਾਬ ਨੂੰ ਮੂਰਖ ਨਾ ਬਣਾਓ। ਮਸਲਾ 8500 ਕਿਊਸਕ ਦਾ ਨਹੀਂ ਹੈ, ਮਸਲਾ ਉਹਦੇ ਵਿੱਚੋਂ ਸਿਰਫ 4500 ਕਿਊਸਕ ਦਾ, ਕਿਉਂਕਿ 8500 ਕਿਊਸਕ ਹਰਿਆਣਾ ਮੰਗ ਰਿਹਾ ਸੀ, ਪੰਜਾਬ ਕਹਿ ਰਿਹਾ ਸੀ ਕਿ ਪੀਣ ਵਾਲੇ ਪਾਣੀ ਦੀ ਜਿਹੜੀ ਤੁਹਾਡੀ ਲੋੜ ਹੈ ਉਹਦੇ ਲਈ ਅਸੀਂ 4000 ਕਿਊਸਕ ਦੇ ਰਹੇ ਹਾਂ, ਉੱਪਰ ਵਾਲਾ 4500 ਕਿਊਸਕ ਤੁਹਾਨੂੰ ਵਾਧੂ ਨਹੀਂ ਮਿਲ ਸਕਦਾ, ਤੁਸੀਂ ਆਪਣੇ ਹਿੱਸੇ ਦਾ ਪਾਣੀ ਪੂਰਾ ਵਰਤ ਚੁੱਕੇ ਹੋ। 15 ਦਿਨਾਂ ਬਾਅਦ ਉਹ ਪ੍ਰਕਿਰਿਆ ਸ਼ੁਰੂ ਹੋ ਗਈ, ਫਿਰ 8500 ਦੀ ਬਜਾਏ 9000 ਤੋਂ ਉੱਪਰ ਜਾਣ ਲੱਗ ਪਿਆ ਤੁਹਾਡੀ ਡਿਮਾਂਡ ਦੇ ਹਿਸਾਬ ਨਾਲ ਵੀ, ਤੇ ਫਿਰ 15 ਦਿਨਾਂ ਦੇ ਪਾਣੀ ਨਾਲ ਹੀ ਹੜ੍ਹ ਆ ਗਿਆ। BBMB ਆਪਣਾ ਪੱਲਾ ਬਚਾ ਰਹੀ ਹੈ, ਪੰਜਾਬ ਸਰਕਾਰ ਆਪਣਾ ਕੇਸ ਕੀ ਮਜ਼ਬੂਤੀ ਨਾਲ ਨਹੀਂ ਰੱਖ ਪਾ ਰਹੀ। ਇਸ ਦੇ ਨਾਲ ਹੀ ਸਵਾਲ ਇਹ ਪਹਿਲੇ ਦਿਨ ਤੋਂ ਖੜ੍ਹਾ ਹੈ ਕਿ ਕੀ ਡੈਮਾਂ ਦੀ ਜਿੰਨੀ ਸਮਰੱਥਾ ਸੀ ਓਨਾ ਪਾਣੀ ਸਾਂਭਿਆ? ਕੀ ਥੱਲੜੀ ਗਾਦ, ਰਹਿੰਦ ਖੂੰਹਦ, ਡੈਮਾਂ ਦੀ ਸਫਾਈ ਦਾ ਕਦੇ ਕਦੇ ਕਿਸੇ ਸਰਕਾਰ ਨੇ ਸੋਚਿਆ ਕਿ ਵੀ ਜੇ ਉਹ ਚੋਂ ਕੱਢ ਲਿਆ ਜਾਵੇ ਤਾਂ ਉਹਦੀ ਪਾਣੀ ਦੀ ਕਪੈਸਿਟੀ ਹੋਰ ਵਧਜੂ?
ਹੁਣ BBMB ਇਹ ਤਾਂ ਕਹਿ ਰਹੀ ਆ ਕਿ ਸਾਨੂੰ ਜੀ ਇਸ ਮੌਸਮੀ ਦੇ ਆਧਾਰ ਦੇ ਉੱਤੇ ਫਿਰ ਦਰਿਆਵਾਂ ਵਾਲੇ ਪਾਸੇ ਪਾਣੀ ਛੱਡਣਾ ਪੈ ਗਿਆ ਹੈ ਜੀ, ਕਿਉਂਕਿ ਉੱਧਰ ਜਾਣੋਂ ਰੋਕਤਾ ਸੀ। ਵੀ ਜੀ ਉੱਥੋਂ ਜਾਣੋਂ ਰੋਕਿਆ ਸੀ, ਇੱਧਰ ਤਾਂ ਨਹੀਂ ਕਿਸੇ ਨੇ ਰੋਕਿਆ ਸੀ। ਦਰਿਆ ਤਾਂ ਉਸ ਸਮੇਂ ਵੀ ਜਿਉਂਦੇ ਸੀ। 365 ਦਿਨਾਂ ਦੇ ਵਿੱਚੋਂ ਮੈਨੂੰ ਦੱਸ ਦਿਓ ਕਿ 300 ਦਿਨ ਵੀ ਦਰਿਆ ਪੂਰਨ ਰੂਪ ਚ ਵਗਦੇ ਹੋਣ। ਦਰਿਆ ਦਰਿਆ ਵਾਂਗ ਤਾਂ ਦਿਖਣ। ਉਹਨਾਂ ਤੋਂ ਜਿਉਂਦਿਆਂ ਰੱਖਣਿਆਂ, ਨਦੀਆਂ, ਨਾਲਿਆਂ, ਦਰਿਆਵਾਂ ਨੂੰ ਜਿਉਂਦਿਆਂ ਰੱਖਣ ਲਈ ਉਹ 'ਚ 20 ਤੋਂ 25% ਪਾਣੀ ਵਗਦਾ ਰਹਿਣਾ ਚਾਹੀਦਾ ਹੈ। ਕੀ BBMB ਇਹਦਾ ਜਵਾਬ ਦਊਗੀ ਕਿ ਤੁਸੀਂ ਬਾਕੀ ਮੌਸਮ ਦੇ ਵਿੱਚ ਕਦੇ ਪਾਣੀ ਉਹਦੇ ਵਿੱਚ ਕਿਉਂ ਨਹੀਂ ਛੱਡਦੇ? BBMB ਇਸ ਗੱਲ ਦਾ ਜਵਾਬ ਦਊਗੀ ਕਿ ਤੁਸੀਂ ਕਿਹਦੇ ਹੁਕਮਾਂ ਤੇ ਡੈਮ ਪਹਿਲਾਂ ਪੂਰੇ ਭਰੇ, ਫਿਰ ਇਕੱਠੇ ਖੋਲ੍ਹੇ? ਜੇ ਉਧਰ ਛੱਡਣ ਨੂੰ ਮਨਾਹੀ ਸੀ, ਇੱਧਰ ਨਹੀਂ ਸੀ। ਕੀ BBMB ਇਸ ਗੱਲ ਦਾ ਜਵਾਬ ਦਊ ਕਿ ਤੁਹਾਡੇ ਕੋਲੇ ਜਾਣਕਾਰੀ ਸੀ ਕਿ ਜੀ ਇਸ ਵਾਰ ਮੀਂਹ ਇੰਨੇ ਪੈਣੇ ਆ, ਪਾਣੀ ਇੰਨਾ ਆਉਣਾ ਹੈ, ਤੇ ਉਹਦੇ ਹਵਾਲੇ ਨਾਲ ਤੁਸੀਂ ਇੰਤਜ਼ਾਰ ਕਿਉਂ ਕੀਤਾ? ਮਾਹਰ ਤਾਂ ਇਹ ਵੀ ਕਹਿੰਦੇ ਨੇ ਕਿ ਡੈਮਾਂ ਦੀ ਸਮਰੱਥਾ ਇਹ ਤੋਂ ਵੱਧ ਸੀ, ਇਹਨਾਂ ਨੇ ਨਹੀਂ ਭਰੇ, ਜਾਂ ਜਿੰਨੇ ਖਾਲੀ ਰੱਖਣੇ ਚਾਹੀਦੇ ਨੇ 20-20, 25-25% ਉਹ ਖਾਲੀ ਨਹੀਂ ਰੱਖੇ ਪਹਿਲਾਂ। ਜਨਾਬ, ਜਿਹੜੀ ਪੀੜਤ ਧਿਰ ਆ ਉਸ ਨੂੰ ਇਹ ਜ਼ਿੰਮੇਵਾਰ ਨਾ ਠਹਿਰਾਓ। ਹਾਂ, ਪੰਜਾਬ ਸਰਕਾਰ ਦੀ ਨਲਾਇਕੀ ਆ, ਸਮੇਂ-ਸਮੇਂ ਦੀਆਂ ਸਰਕਾਰਾਂ ਦੀ ਨਲਾਇਕੀ ਆ, ਕੇਂਦਰ ਦੇ ਹੱਥ ਜਿਵੇਂ ਕੰਟਰੋਲ ਜਾ ਰਿਹਾ ਡੈਮਾਂ ਦਾ, ਇਹ ਸਵਾਲ ਹੈਗਾ। ਜੇਕਰ ਅਸੀਂ ਇਹ ਲੜਾਈ ਲੜੀ ਹੁੰਦੀ ਤਾਂ ਅਸੀਂ ਆਪਣੇ ਢੰਗ ਤਰੀਕੇ ਨਾਲ ਸੋਚਦੇ ਜੇ ਡੈਮ ਸਾਡੇ ਕੰਟਰੋਲ 'ਚ ਹੁੰਦੇ। ਹੁਣ ਡੈਮ ਵੀ ਤੁਹਾਡੇ ਕੰਟਰੋਲ 'ਚ, ਮੈਂਬਰ ਵੀ ਤੁਹਾਡੇ, ਸੁਰੱਖਿਆ ਵੀ ਤੁਹਾਡੀ, ਤੇ ਤਾਂ ਵੀ ਗੁਨਾਹਗਾਰ ਉਹੀ ਜਿਹੜਾ ਹੜ੍ਹ 'ਚ ਫੜਿਆ। ਕਮਾਲ। ਉਧਰ ਲੱਗ ਗਿਆ ਤੁਹਾਡਾ ਪੁਲਿਸ ਤੰਤਰ, ਮਾਈਨਿੰਗ ਮਾਫੀਆ ਜਾ ਕੇ ਲੋਕਾਂ ਨੂੰ ਤੰਗ ਕਰਨ। ਜਿਸਕਾ ਖੇਤ ਉਸਕੀ ਰੇਤ, ਨਾਅਰਾ ਦੇਣਾ ਬਹੁਤ ਆਸਾਨ ਹੈ ਮੁੱਖ ਮੰਤਰੀ ਸਾਹਿਬ, ਉਸ ਨੂੰ ਅਮਲੀ ਜਾਮਾ ਵੀ ਪਹਿਨਾਉਣਾ ਪਊਗਾ, ਉਹਦੇ ਲਈ ਕੋਈ ਚਾਰਜੋ ਨਹੀਂ। ਸੋ ਨਵਾਂ ਸਵਾਲ ਖੜ੍ਹਾ ਹੋ ਗਿਆ ਥੱਲੇ। ਮਸਲਾ ਤਾਂ ਲੱਦਾਖ ਵਾਲਾ ਵੀ ਬਹੁਤ ਵੱਡਾ ਬਣ ਗਿਆ। ਲੱਦਾਖ ਨੇ ਜਿਵੇਂ ਨੌਜਵਾਨਾਂ ਨੇ ਜਿਵੇਂ ਰਿਐਕਟ ਦਿਖਾਇਆ, ਲੋਕ ਇਸ ਨੂੰ ਨੇਪਾਲ ਨਾਲ ਜੋੜ ਕੇ ਦੇਖ ਰਹੇ ਨੇ। ਲੱਦਾਖ ਅੱਡ ਹੋ ਕੇ, ਜੰਮੂ ਕਸ਼ਮੀਰ ਤੋਂ ਵੱਖ ਹੋ ਕੇ ਯੂਟੀ 'ਚ ਜਦੋਂ ਬਦਲਿਆ ਤੇ ਉਹ ਤੋਂ ਬਾਅਦ ਉੱਥੋਂ ਦੇ ਸਥਾਨਕ ਵਾਸੀਆਂ ਨੂੰ ਮਹਿਸੂਸ ਹੋਣਾ ਸ਼ੁਰੂ ਹੋਇਆ ਕਿ ਜੀ ਸਾਡੇ ਨਾਲ ਤਾਂ ਧੋਖਾ ਹੋ ਗਿਆ, ਅਸੀਂ ਤਾਂ ਕੇਂਦਰ ਦੇ ਕੰਟਰੋਲ ਚਲੇ ਗਏ, ਸਾਡੀ ਤਾਂ ਆਜ਼ਾਦੀ ਖੁੱਸ ਗਈ। ਇੱਥੇ ਕੁਦਰਤੀ ਤੌਰ ਤੇ ਵੀ ਨੁਕਸਾਨ ਕੀਤਾ ਜਾ ਰਿਹਾ ਤੇ ਸਾਡੇ ਹੱਕ ਹਕੂਕਾਂ ਤੌਰ ਤੇ ਵੀ। ਤੇ ਉੱਥੋਂ ਆਵਾਜ਼ ਉੱਠਣੀ ਸ਼ੁਰੂ ਹੋਈ ਕਿ ਸਾਨੂੰ ਸੰਪੂਰਨ ਸੂਬੇ ਦਾ ਦਰਜਾ ਮਿਲੇ। ਮੈਂ ਦੱਸ ਦਿਆਂ ਦਰਸ਼ਕਾਂ ਦੀ ਜਾਣਕਾਰੀ ਲਈ, ਲੱਦਾਖ ਖੇਤਰ 'ਚ 77% ਦੀ ਆਬਾਦੀ ਬੋਧੀ ਭਾਈਚਾਰੇ ਦੀ ਹੈ। ਉਹ ਤੋਂ ਬਾਅਦ ਮੁਸਲਿਮ ਤੇ ਹਿੰਦੂ ਭਾਈਚਾਰਾ ਆਉਂਦਾ 13%, 8% ਤੇ ਮਸਾਂ 1% ਅਦਰਜ਼ ਨੇ। 77 ਤੋਂ 78% ਦੀ ਆਬਾਦੀ ਉੱਥੇ ਬੋਧੀ ਭਾਈਚਾਰੇ ਦੀ ਹੈ ਤੇ ਉਹਨਾਂ ਵੱਲੋਂ ਪੁਰਜੋਰੇ ਮੰਗ ਉੱਠਦੀ ਆ ਕਿ ਜੀ ਸਾਨੂੰ ਸੰਪੂਰਨ ਸੂਬੇ ਦਾ ਦਰਜਾ ਦਿਓ। ਬਾਰਡਰੀ ਸੂਬਾ ਹੈ, ਚੀਨ ਦਾ ਬਾਰਡਰ ਨਾਲ ਲੱਗਦਾ ਹੈ, ਉਹਦੇ ਬਾਵਜੂਦ ਸਰਕਾਰ ਦੀ ਅਜਿਹੀ ਅਣਦੇਖੀ ਕਿ ਉਹ ਭੁੱਖ ਹੜਤਾਲ ਵੀ ਕਰਨ, ਉਹ ਦਿੱਲੀ ਤੱਕ ਵੀ ਤੁਸੀਂ ਗੱਲ ਹੀ ਨਾ ਸੁਣੋ। ਤੇ ਇਹ ਤਰੀਕਾਕਾਰ ਵਾਜਬ ਨਹੀਂ ਹੈ ਰੋਸਾ ਪ੍ਰਗਟਾਉਣ ਦਾ ਕਿ ਅੱਗ ਲਾ ਦਿਓ, ਫੂਕ ਦਿਓ, ਸਾੜ ਫੂਕ ਕਰ ਦਿਓ। ਪਰ ਕੀ ਇਹ ਅੰਦਰ ਧੁਖਦੀ ਅੱਗ ਬਾਹਰ ਨਿਕਲੇ? ਕੀ ਸਿਆਸਤ ਤੋਂ, ਸਿਸਟਮ ਤੋਂ, ਪ੍ਰਸ਼ਾਸਨ ਤੋਂ, ਇਸ ਸਮੁੱਚੀ ਸਿਆਸੀ ਜਮਾਤ ਤੋਂ ਲੋਕਾਂ ਦਾ ਭਰੋਸਾ ਉੱਠ ਗਿਆ? ਜੇਕਰ ਇਹੀ ਅੱਗ ਜੰਮੂ ਕਸ਼ਮੀਰ 'ਚ ਲੱਗੀ ਹੁੰਦੀ, ਉਹਨੂੰ ਦੇਸ਼ ਧਰੋਹੀ ਦੇ ਸਰਟੀਫਿਕੇਟ ਮਿਲ ਜਾਣੇ ਸੀ ਕਿੰਨਿਆਂ ਨੂੰ? ਜੇ ਇਹੀ ਰੋਸਾ ਪੰਜਾਬ 'ਚ ਜਨਮਿਆ ਹੋਵੇ ਕਿ ਕੇਂਦਰੀ ਕੰਟਰੋਲ ਹੋ ਰਿਹਾ ਜੀ, ਸਾਡੇ ਹੱਕਾਂ ਤੇ ਡਾਕਾ ਵੱਜ ਰਿਹਾ, ਤਾਂ ਜਦੇ ਚੀਨੀ, ਪਾਕਿਸਤਾਨੀ, ਖਾਲਿਸਤਾਨੀ, ਪਤਾ ਨਹੀਂ ਕੀ ਕੀ ਸਾਨੂੰ ਸਰਟੀਫਿਕੇਟ ਮਿਲ ਜਾਂਦੇ ਨੇ। ਤੇ ਪਰ ਹੁਣ ਲੇਹ ਲੱਦਾਖ ਦੇ ਮਾਮਲੇ ਦੇ ਵਿੱਚ ਸਰਟੀਫਿਕੇਟ ਦੇਣਾ ਜਾਂ ਨਹੀਂ ਦੇਣਾ ਸਵਾਲ ਇਹ ਨਹੀਂਗਾ। ਸਵਾਲ ਇਹ ਹੈ ਕਿ ਜੋ ਉੱਥੇ ਦੀ ਨੌਜਵਾਨੀ ਦੇ ਅੰਦਰ, ਬੇਸ਼ੱਕ ਉਹਨਾਂ ਦੇ ਵਿਗਿਆਨੀ ਨੇ ਆਪਣੀ ਭੁੱਖ ਹੜਤਾਲ ਇਹ ਕਹਿ ਕੇ ਵਾਪਸ ਲੈ ਲਈ ਹੋਵੇ ਕਿ ਜੀ ਮੈਂ ਸ਼ਾਂਤੀ ਦੇ ਰਾਹ ਤੇ ਸੀ, ਮੈਂ ਹਿੰਸਕ ਰਾਹ ਤੇ ਨਹੀਂ ਸੀ, ਇਹ ਤਰੀਕਾਕਾਰ ਵਾਜਬ ਨਹੀਂ ਹੈ, ਉਹਦੇ ਕਹਿਆਂ ਤੇ ਉਹ ਭੜਕਾਊ ਅੱਗ ਰੁਕ ਜਵੇ, ਪਰ ਜਿਹੜੀ ਅੰਦਰ ਅੱਗ ਬਲਣ ਲੱਗੀ ਹੈ, ਕੀ ਕੇਂਦਰ ਉਸ ਨੂੰ ਠੰਡ ਵਰਤਾਉਣ ਲਈ ਕੋਈ ਪਹਿਲਕਦਮੀ ਕਰੇਗਾ? ਇਹਦਾ ਮਤਲਬ ਸਮੁੱਚੇ ਵਰਤਾਰੇ 'ਚ ਸਿਆਸੀ ਸਿਸਟਮ ਖਿਲਾਫ ਇੱਕ ਰੋਸਾ ਪਨਪ ਰਿਹਾ। ਆਪਾਂ ਨੇਪਾਲ ਦੀ ਘਟਨਾ ਤੋਂ ਬਾਅਦ ਵੀ ਜ਼ਿਕਰ ਕਰ ਰਹੇ ਸੀ ਕਿ ਸਾਡੀ ਸਿਆਸੀ ਜਮਾਤ ਇਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੀ। ਅਜੇ ਵੀ ਵਕਤ ਹੈ, ਸੰਭਲ ਜਾਓ। ਸੂਬਿਆਂ ਨੂੰ ਉਹਨਾਂ ਦੇ ਬਣਦੇ ਹੱਕ, ਬਣਦੇ ਅਧਿਕਾਰ ਦਿਓ। ਇਹ ਸੂਬਾਈ ਆਧਾਰਿਤ ਮੁਲਕ ਹੈ। ਜੇਕਰ ਤੁਸੀਂ ਇਸ ਨੂੰ ਇਵੇਂ ਨੂੜ ਕੇ ਕੇਂਦਰੀ ਕੰਟਰੋਲ ਵੱਲ ਲੈ ਕੇ ਜਾਓਗੇ ਤਾਂ ਅਜਿਹੇ ਧਮਾਕੇ ਹੋਣ ਦਾ ਡਰ ਹੋਰ ਵੱਧ ਜਾਂਦਾ ਹੈ। ਇਹਦੇ ਉੱਤੇ ਸਰਕਾਰਾਂ ਗੌਰ ਕਰਨ, ਨਹੀਂ ਤਾਂ ਇਹ ਬਹੁਤ ਖਤਰਨਾਕ ਪਹਿਲੂ ਹੈ ਸਾਡੇ ਲਈ। ਇਹ ਚਿੰਤਾਜਨਕ ਹੈ। 4 ਤੋਂ ਵੱਧ ਮੌਤਾਂ ਹੋ ਚੁੱਕੀਆਂ, 70 ਤੋਂ ਵੱਧ ਜ਼ਖਮੀ ਨੇ, ਅਜੇ ਵੀ ਮਾਹੌਲ ਤਣਾਅ ਵਾਲਾ ਹੈ ਤੇ ਇਸ ਤਣਾਅ ਦੇ ਵਿੱਚ ਕੇਂਦਰ ਆਪਣਾ ਕੰਟਰੋਲ ਛੇਤੀ ਕਰਨ ਦੀ ਕੋਸ਼ਿਸ਼ ਕਰੂਗੀ ਤੇ ਉਹਦੇ ਨਾਲ ਹੋਰ ਪ੍ਰਗਟਾਹਟ ਵੱਧ ਸਕਦੀ ਹੈ। ਸੋ ਇਸ ਲਈ ਸਰਹੱਦੀ ਸੂਬਿਆਂ ਦੇ ਨਾਤੇ, ਇਹ ਕੁਦਰਤੀ ਸੂਬਿਆਂ ਦੇ ਨਾਤੇ, ਅਨਾਜ ਭੰਡਾਰ ਤੁਹਾਡੇ ਭੜੋਲੇ ਭਰਨ ਦੇ ਨਾਤੇ, ਪੰਜਾਬ ਨੂੰ, ਜੰਮੂ ਕਸ਼ਮੀਰ ਨੂੰ, ਲੇਹ ਲਦਾਖ ਨੂੰ, ਇਹਨਾਂ ਨੂੰ ਇੱਕ ਵੱਖਰੇ ਨਜ਼ਰੀਏ ਤੋਂ ਦੇਖਣਾ ਪਰਖਣਾ ਪੈਣਾ ਜਨਾਬ, ਨਹੀਂ ਇਹ ਮਸਲਾ ਗੰਭੀਰ ਹੋ ਸਕਦਾ। ਬਹੁਤ ਬਹੁਤ ਸ਼ੁਕਰੀਆ।